ਐਤਕੀ ਆਪਣਾ 8ਵੀਂ ਦਾ ਜਿਹੜਾ ਰਿਜ਼ਲਟ ਹੈ, 97.30% ਆਇਆ ਜੀ। 97.30% ਓਵਰਆਲ ਪੰਜਾਬ ਦਾ ਸਰਕਾਰੀ ਸਕੂਲਾਂ ਦਾ ਰਿਜ਼ਲਟ ਆਇਆ ਜੀ। ਪਹਿਲਾਂ ਨਹੀਂ ਹੁੰਦਾ ਸੀ ਇਹ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸੀ ਜਾਂਦਾ, ਕਹਿੰਦੇ ਨੌਵੀਂ ਤੱਕ ਕੋਈ ਫੇਲ ਹੀ ਨਹੀਂ ਕਰਨਾ। ਪਤਾ ਹੀ ਨਹੀਂ ਲੱਗਦਾ ਸੀ ਬੱਚੇ ਦਾ ਕਿਹੜੇ ਸਬਜੈਕਟ ਚੋਂ ਕਮਜ਼ੋਰ ਹੈ, ਹਨਾ, ਕਿਹੜੇ ਚੋਂ ਸਹੀ ਹੈ। ਜਿਹੜੇ ਸਬਜੈਕਟ ਚੋਂ ਕਮਜ਼ੋਰ ਹੈ, ਉਹ 'ਤੇ ਥੋੜ੍ਹਾ ਜਿਹਾ ਜ਼ਿਆਦਾ ਪੜ੍ਹਾਈ ਕੀਤੀ ਜਾ ਸਕਦੀ ਹੈ, ਉਹਦੇ 'ਤੇ ਥੋੜ੍ਹਾ ਜਿਹਾ ਘੰਟਾ ਵੱਧ ਲਾਇਆ ਜਾ ਸਕਦਾ ਹੈ। ਨਾ ਜੀ, ਕਹਿੰਦੇ ਨੌਵੀਂ ਤੱਕ ਕੋਈ ਫੇਲ ਹੀ ਨਹੀਂ ਕਰਨਾ, ਨੌਵੀਂ ਤੱਕ ਕੋਈ ਫੇਲ ਨਹੀਂ ਕਰਨਾ। ਪਤਾ ਹੀ ਨਹੀਂ ਲੱਗਦਾ ਸੀ। 10ਵੀਂ ਚੋਂ 70-80% ਫੇਲ ਹੋ ਜਾਂਦੀ, ਚਲੋ ਆਟਾ ਦਾਲ ਸਕੀਮ ਚ ਆ ਜਾਓ ਬਈ, ਚਲੋ ਹੁਣ ਬਸ ਸਤਿ ਸ੍ਰੀ ਅਕਾਲ, ਚਲੋ ਜੀ ਆਟਾ ਦਾਲ ਸਕੀਮ ਚ ਲੈ ਲਈ ਬਸ। ਇਹਨਾਂ ਸਕੀਮਾਂ 'ਚ ਹੀ ਲੈਂਦੇ ਰਹੇ ਆ ਬਸ। ਸੋ ਇਸ ਕਰਕੇ ਜਿਨ੍ਹਾਂ ਨੇ ਹੁਣ ਤੱਕ, ਕਿਉਂਕਿ ਇਹ ਵਿੱਦਿਆ ਦਾ ਮੰਦਰ ਹੈ, ਨਾਲ ਧਰਮ ਦਾ ਮੰਦਰ ਹੈ, ਗੁਰਦੁਆਰਾ ਸਾਹਿਬ ਹੈ, ਮੰਦਰ ਹੈ, ਮਸਜਿਦ ਹੈ, ਸੋ ਇਹ ਵੀ ਮੰਦਰ ਹੈ। ਜਿਨ੍ਹਾਂ ਨੇ ਇੱਥੇ ਬੱਚਿਆਂ ਨਾਲ ਧੋਖਾ ਕੀਤਾ, ਉਹਨਾਂ ਦੀ ਪੜ੍ਹਾਈ ਖੋਹੀ ਉਹਨਾਂ ਤੋਂ, ਉਹ ਵੀ ਪਾਪ ਹੈ। ਜਿਨ੍ਹਾਂ ਨੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ, ਉਹ ਵੀ ਉਦੋਂ ਵੱਡਾ ਪਾਪ ਹੈ। ਤੇ ਫਿਰ ਪਾਪਾਂ ਦੇ ਨਤੀਜੇ ਫਿਰ ਭੁਗਤੀ ਜਾਂਦੇ ਆ, ਇੱਥੇ ਹੀ ਨਰਕ ਸੁਰਗ ਹੈ, ਫਿਰ ਇੱਥੇ ਹੀ ਹੈ, ਤੇ ਭੁਗਤੀ ਜਾਂਦੇ ਆ। ਫਿਰ ਹੁਣ ਉਹਨਾਂ ਨੂੰ ਸਜ਼ਾ ਮਿਲ ਗਈ, ਪਹਿਲਾਂ ਲੋਕਾਂ ਨੇ ਦੇਤੀ, ਹੁਣ ਪਰਮਾਤਮਾ ਦੇਈ ਜਾਂਦਾ। ਉਹ ਕਹਿੰਦੇ ਆ ਕਿ ਰੱਬ ਦੀ ਜਿਹੜੀ ਚੱਕੀ ਹੈ, ਉਹ ਚੱਲਦੀ ਥੋੜ੍ਹੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਹੁਣ ਚੱਕੀ ਚੱਲੀ ਜਾਂਦੀ ਹੈ। ਕਬੀਰਾ ਤੇਰੀ ਝੋਂਪੜੀ ਗਲ ਕਟੀਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਪੈ ਉਦਾਸ। ਜਿਨ੍ਹਾਂ ਨੇ ਜੋ ਕੀਤਾ ਉਹ ਉਹਨਾਂ ਨੂੰ ਮਿਲ ਜੂਗਾ, ਠੀਕ ਹੈ ਨਾ? ਆਪਾਂ ਬਸ ਕੰਮ ਕਰੀਏ, ਆਪਾਂ ਆਪਣੇ ਪੰਜਾਬ ਨੂੰ ਨੰਬਰ 1 ਤੇ ਲੈ ਕੇ ਜਾਈਏ। ਨੈਗੇਟਿਵ ਗੱਲਾਂ ਦੀ ਬਜਾਏ ਪੋਜ਼ਿਟਿਵ ਗੱਲਾਂ ਕਰੀਏ ਕਿ ਆਓ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਰੰਗਲਾ ਬਣਾਈਏ, ਹੱਸਦਾ, ਨੱਚਦਾ, ਖੇਡਦਾ, ਤਰੱਕੀ ਕਰਦਾ ਪੰਜਾਬ। ਜਿਸ ਦਿਨ ਪੰਜਾਬ ਨੰਬਰ ਬਣ ਗਿਆ, ਦੇਸ਼ ਆਪ ਹੀ ਨੰਬਰ 1 ਬਣ ਜੂਗਾ, ਕਿਉਂਕਿ ਪੰਜਾਬ ਦਾ ਜਿਹੜਾ ਮੋਹਰੀ ਸੂਬਾ ਹੈ, ਹਰ ਲਹਿਰ ਜਿਹੜੇ ਆ ਉਹਨੂੰ ਲੀਡ ਕਰਨ ਵਾਲਾ ਪੰਜਾਬ ਹੀ ਹੈ।